ਬਟਾਲਾ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਵੱਡੀ ਮਾਤਰਾ ਵਿੱਚ ਹੀਰੋਨ ਨੂੰ ਬਰਾਮਦ ਕੀਤੀ ਹੈ ਉਕਤ ਨਸ਼ਾ ਤਸਕਰਾਂ ਮੱਲਬ ਪੀਸ ਤੇ ਗੋਨਿਆ ਚਲਾਈਆਂ ਗਈਆਂ ਇਸ ਮਾਮਲੇ ਸੰਬੰਧੀ ਜਾਣਕਾਰੀ ਦੇਦੇ ਹੋਏ ਡੀਐਸਪੀ ਸਰਵੰਤਜੀਤ ਸਿੰਘ ਨੇ ਦੱਸਿਆ 28 ਦਸੰਬਰ ਨੂੰ ਥਾਣਾ ਕਿਲਾ ਲਾਸਿੰਗ ਦੀ ਪੀਸ ਪਿੰਡ ਭਗੋਵਾਲ ਦੇ ਸਮਸਾਨ ਘਾਟ ਕਲਨੌੜਾ ਰੋਡ ਨੇੜੇ ਮਜੂਸੀ ਜਿੱਥੇ ਪੁਲਿਸ ਨੇ ਇੱਕ ਮੋਟਰਸਾਈਕਲ ਉਹਨਾਂ ਵੱਲ ਆਉਂਦਾ ਦੇਖਿਆ ਪੁਲਿਸ ਨੇ ਸੱਖਦੇ ਆਧਾਰ ਤੇ ਮੁਰਸਲਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮੋਟਰਸਾਈਕਲ ਸਵਾਰ ਵੇਖਣ ਮੋਟਰਸਾਈਕਲ ਮੋੜਨ ਦੀ ਕੋਸ਼ਿਸ਼ ਕੀਤੀ ਪਰ ਮੋਟਰਸਾਈਕਲ ਮੋੜਨਦਰਾ ਅਚਾਨਕ ਤਿਲਕ ਗਿਆ ਅਤੇ ਪੁਲਿਸ ਨੇ 22 ਸਵਾਰ ਨੌਜਵਾਨ ਨੂੰ ਕਾਬੂ ਕਰ ਲਿਆ ਜੇ ਜੀ ਪਸਾਰਪੁਰ ਜ਼ਿਲ੍ਹੇ ਵਿੱਚ ਉਪਸਥਾਵਾਸੀ ਪਿੰਡ ਦਾਲਮਾਜੋ ਹੋਈ ਹੈ ਪਰ ਉਸ ਦਾ ਦੂਸਰਾ ਸਾਥੀ ਬਾਈਕ ਚਾਲਕ ਪੁਲਿਸ ਤੋਂ ਫਾਇਰੈਂਟ ਕਰਦੋ ਇਹ ਭੱਜ ਗਿਆ ਦੂਜੇ ਪਾਸੇ ਪੁਲਿਸ ਨੇ ਜੋ ਵਬੀ ਕਾਰਵਾਈ ਕੀਤੀ ਪਰ ਮੁਜਰਮ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ ਫਰਾ ਮੁਜਰਮ ਦੀ ਪਛਾਣ ਅਮਰਤਪਾਲ ਪਸਾਰਪੁਰ ਵਾਸੀ ਪਿੰਡ ਨੰਗਲ ਵਜੋਈ ਹੈ ਪਲੀਜ਼ ਵੱਲੋਂ ਕਾਬੂ ਕੀਤਾ ਗਿਆ ਸਰ ਜਿਸ ਨੂੰ ਪਲਾਸਿਲ ਨਾਮ ਤੇ ਉਸ ਕੋਲ 3 ਕਿਲੋ ਹੀਰੋ ਨੂੰ ਬਰਾਮਦ ਹੋਈ ਆ ਅਤੇ ਦੋਵਾਂ ਦੋਸੀਆਂ ਖਿਲਾਫ ਥਾਣਾ ਕਿਲਾ ਲਾਸੰਗ ਵਿਖੇ ਐਨਡੀਪੀਸੀ ਇੱਕ ਤਵੀਨ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਕਿਸੇ ਤੱਕ ਘਾਰਿਆਂ ਦਾ ਦਾਵਾ ਕਿ ਪ੍ਰਾਰ ਹੋਏ ਦੋਸੀ ਨੋਜਨ ਵਿੱਚ ਜਲਦੀ ਕਾਬੂ ਕੀਤਾ ਜਾਵੇਗਾ ਬਿਊਰੋ ਰਿਪੋਰਟ ਆਲ ਪੰਜਾਬ نیوز ਪੀ ਜ਼ਿਲ੍ਹਾ ਬਟਾਲਾ ਵੱਲੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਜੋ ਦਿਸ਼ਾ ਨਿਰਦੇਸ਼ ਏਟ ਜੋ ਮਾਰੇ ਅਨਸਰਾਂ ਤੇ ਨਸ਼ਾ ਵਿਰੋਧੀ ਜਿਹੜੀ ਅਨਸਰ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਉਸ ਵੇਲੇ ਪੁਲਿਸ ਨੂੰ ਇੱਕ ਸਫਲਤਾ ਪ੍ਰਾਪਤ ਹੋਈ ਜਦੋਂ 27 ਤਰੀਕ ਸ਼ਾਮ ਨੂੰ ਕਰੀਬ 7-8 ਵਜੇ ਦੇ ਕਰੀਬ ਪੁਲਿਸ ਸਟੇਸ਼ਨ ਕਿਲਾ ਲਾਲ ਸਿੰਘ ਐਸ ਐਚ ਓ ਵੱਲੋਂ ਜਿਹੜੇ ਆ ਗਸ਼ਤ ਦੇ ਦੌਰਾਨ ਦੋ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ ਜੋ ਆ ਰਹੇ ਸੀਗੇ ਸੋ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਇਹਦੇ ਦੌਰਾਨ ਉਹਨਾਂ ਦਾ ਮੋਟਰਸਾਈਕਲ ਵੀ ਸਲਿੱਪ ਹੋ ਕੇ ਡਿੱਗ ਗਿਆ ਉਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਸੀਗਾ ਜੋ ਮੋਟਰਸਾਈਕਲ ਚਲਾਉਂਦਾ ਸੀਗਾ ਉਹਨੇ ਉੱਠ ਕੇ ਭੱਜਣ ਲੱਗਾ ਤੇ ਭੱਜਦੇ ਨੇ ਫਾਇਰ ਵੀ ਕੀਤਾ ਪੁਲਿਸ ਪਾਰਟੀ ਤੇ ਉਹ ਜਿਸ ਨੂੰ ਪੁਲਿਸ ਪਾਰਟੀ ਨੇ ਵੀ ਚੇਸ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਕਾਫੀ ਉੱਥੇ ਜਿਵੇਂ ਹਨੇਰਾ ਲਾਈਟ ਘੱਟ ਸੀਗੀ ਤੇ ਉਹ ਨਿਕਲ ਗਿਆ ਤੇ ਦੂਜਾ ਜਿਹੜਾ ਇੱਕ ਨੌਜਵਾਨ ਸੀਗਾ ਜਿਹਦਾ ਨਾਮ ਸਰਜੀਤ ਸਿੰਘ ਉਰਫ ਸੀਤਾ ਇਹ 달ਮ ਦਾ ਰਹਿਣ ਵਾਲਾ ਇਨੂੰ ਜਿਹੜਾ ਅਰੈਸਟ ਕੀਤਾ ਸਮੀਤ ਮੋਟਰਸਾਈਕਲ ਤੇ ਦੋ ਇਹਨਾਂ ਕੋਲੋਂ ਬੈਗ ਬਰਾਮਦ ਹੋਏ ਸੀਗੇ ਉਹਨਾਂ ਦੇ ਵਿੱਚੋਂ ਜਦੋਂ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਆ ਹਿਰੋਇਨ ਜਿਹੜੀ ਆ ਟੋਟਲ 3 ਕਿਲੋ ਹਿਰੋਇਨ ਬਰਾਮਦ ਹੋਈ ਐਂ ਜਿਹੜਾ ਦੂਜਾ ਭੱਜਣ ਵਾਲਾ ਫਾਇਰ ਕਰਕੇ ਜਿਹੜਾ ਭੱਜਿਆ ਸੀਗਾ ਉਹ ਅਮਰਤਪਾਲ ਸਿੰਘ ਅਮਰਤ ਹੈਗਾ ਇਹ ਨੰਗਲ ਜਿਹੜਾ ਵਾਸੀ ਨੰਗਲ ਸੋ ਇਹ ਅਜੇ ਤੱਕ ਭਜਿਆ ਹੋਇਆ ਇਹਨੂੰ ਜਲਦੀ ਅਰੈਸਟ ਕਰ ਲਿਆ ਜਾਏਗਾ ਇਸ ਦੇ ਪਰ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜੋ ਜਿਹੜਾ ਕਿਊ ਦੇ ਅਰੈਸਟ ਕੀਤਾ ਉਹਦਾ ਰਿਮਾਂਡ ਮਾਨੇ ਉਹ ਅਦਾਲਤ ਤੋਂ ਲਿਆ ਗਿਆ ਉਹਦੇ ਸਬੰਧ ਚ ਜੀ ਇਨਵੈਸਟੀਗੇਸ਼ਨ ਅੱਗੇ ਵੈਰੀਫਾਈ ਕਰ ਰਹੇ ਕਿੱਥੋਂ ਲੈ ਕੇ ਹੁੰਦੇ ਸੀ ਕਿੱਦਾਂ ਕਰਦੇ ਸੀਗੇ ਉਹ ਬਾਅਦ ਵਿੱਚ ਬਰੀਫ ਕਰ ਦਿੱਤਾ ਜਾਏਗਾ